ਹਾਂ, ਕੋਈ ਨਹੀਂ, ਕੋਈ ਨਹੀਂ।
ਨਹੀਂ, ਇੱਕ ਮਿੰਟ, ਉਹਨਾਂ ਨੇ ਆ ਬਣਾਉਣੀ ਆ ਥੋੜੀ ਜਿਹੀ ਬਾਈ ਜੀ।
ਕੋਈ ਨਹੀਂ, ਉੱਥੇ ਬਿਠਾ ਕੇ ਕਰ ਲਾਂਗੇ।
ਬਿਠਾ ਕੇ ਕਰ
ਹੋਰ ਹੋਰ।
ਬਾਬੇ ਰਾਮ ਸ਼ਾਲੂ ਜੀ ਇਤਿਹਾਸ ਬਹੁਤ ਵੱਡਾ ਹੈ।
ਇਹ ਸੇਖੋਂ ਦਾ ਤੁਹਾਡਾ ਗੋਤੀ ਹੈ ਜੀ, ਇਹ ਤੁਹਾਡੇ ਗੋਤੀ ਹੈ ਸੇਖੋਂ ਦਾ।
ਉਹ ਤਾਂ ਹੈਗਾ ਹੀ ਹੈ, ਪਰ ਉਹ ਹੁੰਦਾ ਵੀ ਇਹ ਜਿਹੜੇ ਬਾਬੇ ਹੁੰਦੇ ਨਾ, ਇਹ ਗੋਤਾਂ ਤੋਂ, ਧਰਮਾਂ, ਜਾਤਾਂ ਤੋਂ ਸਭ ਤੋਂ ਉੱਤੇ ਹੁੰਦੇ।
ਨਹੀਂ, ਮਤਲਬ ਉਹ ਗੋਤ ਤੌਰ ਤੇ ਨਾ ਦੱਸਦੇ ਨੇ ਹਰੀ ਹੈ।
ਨਹੀਂ ਨਹੀਂ, ਜ਼ਰੂਰ ਕਰਾਂਗੇ। ਤੁਹਾਡਾ ਕੰਮ ਹੋ ਗਿਆ ਜੀ ਵਾਟਰ ਵਰਕਸ ਵਾਲਾ, ਹੁਣ ਨਿੱਕੇ ਰਹਿ ਗਏ।
ਖੜੋ ਭਾਈ, ਖੜੋ ਖੜੋ।
ਕੱਲ੍ਹ ਨੂੰ ਸ਼ੁਰੂ ਕਰਾ ਦਿਓ। ਕੱਲ੍ਹ ਨੂੰ ਸ਼ੁਰੂ ਕਰਾ ਦਿਓ।
ਡਾਕਟਰਾਂ ਨੂੰ ਵੀ ਬੁਲਾ ਲਓ। ਨਿੱਕਾ। ਹਾਂ।
ਆ ਗਿਆ, ਆ ਗਿਆ।
ਠੀਕ ਹੈ ਜੀ।
ਚਲੋ ਅੱਗੇ।
ਹਾਂਜੀ ਸਰ, ਜਿਸ ਤਰ੍ਹਾਂ ਅੱਜ ਸ਼ਹੀਦ ਊਧਮ ਸਿੰਘ ਵੱਲੋਂ ਬਲੱਡ ਡੋਨੇਟ ਦਾ ਕੈਂਪ ਲਗਾਇਆ ਗਿਆ, ਕੀ ਕਹਿਣਾ ਇਸ ਬਾਰੇ?
ਇਹ ਜੋ ਅੱਜ ਸ਼ਹੀਦ ਊਧਮ ਸਿੰਘ ਵੈਲਫੇਅਰ ਕਲੱਬ ਵੱਲੋਂ ਬਾਬਾ ਰਾਮ ਸ਼ਾਲੂ ਜੀ ਦੀ ਯਾਦ ਦੇ ਵਿੱਚ ਪਹਿਲਾ ਪਿੰਡ ਦੇ ਵਿੱਚ ਖੂਨਦਾਨ ਦਾ ਕੈਂਪ ਲਾਇਆ। ਇਹਨਾਂ ਦਾ ਬਹੁਤ ਵਧੀਆ, ਨੌਜਵਾਨਾਂ ਦਾ, ਪਿੰਡ ਵਾਸੀਆਂ ਦਾ, ਸਾਰੇ ਭਰਾਵਾਂ ਦਾ ਬਹੁਤ ਵਧੀਆ ਉਪਰਾਲਾ, ਕਿਉਂਕਿ ਆਪਾਂ ਆਪਦੇ ਵਾਸਤੇ, ਆਪਣੇ ਸਿਹਤ ਵਾਸਤੇ ਸਦਾ ਸੋਚਦੇ ਹਾਂ, ਸਦਾ ਉਹਦੇ ਵੱਲ ਧਿਆਨ ਦਿੰਦੇ ਹਾਂ। ਆਮ ਲੋਕਾਂ ਵਾਸਤੇ ਖੂਨ ਆ ਜੋ ਐਮਰਜੈਂਸੀ ਵੇਲੇ ਕਿਸੇ ਵੇਲੇ ਵੀ ਲੋੜ ਪੈਂਦੀ ਆ। ਇਹ ਬਹੁਤ ਵਧੀਆ ਇਹਨਾਂ ਨੇ ਕੰਮ ਕੀਤਾ। ਮੈਂ ਇਹਨਾਂ ਦਾ ਇਸ ਗੱਲ ਦੇ ਵਿੱਚ ਪੂਰੀ ਭਰਪੂਰ ਸ਼ਲਾਘਾ ਵੀ ਕਰਦਾ ਤੇ ਇਹਨਾਂ ਨੂੰ ਆਪਣੇ ਵੱਲੋਂ ਅੱਗੇ ਵਾਸਤੇ ਵੀ ਜਦੋਂ ਇਹ ਚੰਗੇ ਕੰਮ ਕਰਨਗੇ, ਭਰਪੂਰ ਸਹਿਯੋਗ ਦੀ ਪੇਸ਼ਕਸ਼ ਕਰਦਾ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਨੌਜਵਾਨ ਪੀੜ੍ਹੀ ਨੂੰ ਵੇਖੋ, ਇਹ ਇਹਨਾਂ ਤੋਂ ਸਾਨੂੰ ਮੈਸੇਜ ਮਿਲਦੇ ਵੀ ਆ ਤੇ ਮੈਂ ਇਹਨਾਂ ਨੂੰ ਇੱਕ ਦਿੰਨਾ ਵੀ ਆ, ਕਿਉਂਕਿ ਸਾਰੇ ਆਪਾਂ ਜਿੰਨੇ ਖੜ੍ਹੇ ਆ ਨੌਜਵਾਨੀ ਦੇ ਵਿੱਚੋਂ ਹੀ ਅੱਗੇ ਲੰਘੇ ਆ। ਇਹ ਉਮਰ ਬੜੀ ਐਨਰਜੀ ਵਾਲੀ ਹੁੰਦੀ ਹੈ, ਇਹਦੇ ਵਿੱਚ ਆਪਾਂ ਬਹੁਤ ਕੁਝ ਕਰ ਸਕਦੇ ਹਾਂ, ਪਰ ਆਪਾਂ ਨੂੰ ਆਪਣੀਆਂ ਅੱਖਾਂ, ਨੱਕ, ਕੰਨ ਖੋਲ੍ਹ ਕੇ ਕੋਈ ਚੰਗੀ ਸੇਧ ਵਾਲੇ ਪਾਸੇ ਜਾਣਾ ਚਾਹੀਦਾ ਤੇ ਜੋ ਸੋਚੋਗੇ ਉਹ ਅੱਜ ਦੇ ਯੁੱਗ ਦੇ ਵਿੱਚ ਹੋ ਸਕਦਾ, ਕੋਈ ਚੀਜ਼ ਇਹੋ ਜਿਹੀ ਨਹੀਂ ਹੋ ਸਕਦੀ। ਨੌਜਵਾਨ ਪੰਜਾਬ ਦੇ ਆਪਣੇ ਭਲੇ ਲਈ, ਉਸਾਰੀ ਲਈ ਕੰਮ ਕਰਨ ਤਾਂ ਸਾਰਾ ਕੁਝ ਹੋ ਸਕਦਾ, ਯੁੱਗ ਬਦਲ ਸਕਦਾ।
ਕੀ ਉਪਰਾਲਾ ਤੁਹਾਡੇ ਵੱਲੋਂ ਕੀਤਾ ਗਿਆ?
ਅਸੀਂ ਸ਼ਹੀਦ ਊਧਮ ਸਿੰਘ ਵੈਲਫੇਅਰ ਕਲੱਬ ਵੱਲੋਂ ਪਿੰਡ ਪੱਕਾ ਨੰਬਰ 2 ਵੱਲੋਂ ਇੱਕ ਬਾਬਾ ਜੀ ਰਾਮ ਸਾਲੂ ਦੀ ਯਾਦ ਵਿੱਚ ਖੂਨਦਾਨ ਕੈਂਪ ਲਗਾਇਆ। ਅਸੀਂ ਕੋਈ ਡਾਕਟਰਾਂ ਦੀਆਂ ਟੀਮਾਂ ਸੱਦੀਆਂ ਜੋ ਫ੍ਰੀ ਦਵਾਈਆਂ ਦਿੱਤੀਆਂ ਜਾਣ, ਨਸ਼ਿਆਂ ਤੋਂ ਬੰਦੇ ਦੂਰ ਰਹਿ ਸਕਣ।
ਤੇ ਕਿੰਨੇ ਯੂਨਿਟ ਖੂਨਦਾਨ ਹੋ ਚੁੱਕਾ ਹੁਣ ਤੱਕ?
ਹੁਣ ਤੱਕ 35 ਯੂਨਿਟ ਹੋ ਚੁੱਕੇ ਆ ਜੀ, ਕੋਈ 5-10 ਹੋਰ ਯੂਨਿਟ ਹੋ ਜਾਣਗੇ।
ਤੇ ਕਿੰਨੇ ਵਜੇ ਤੱਕ ਕੈਂਪ ਜਿਹੜਾ ਹੈਗਾ ਚੱਲਦਾ?
ਇਹ 4 ਵਜੇ ਤੱਕ ਦਾ ਜੀ ਸਾਡਾ।
ਤੇ ਕੀ ਲੋਕਾਂ ਨੂੰ ਅਪੀਲ ਕਰਦੇ ਹੋ ਤੁਸੀਂ?
ਲੋਕਾਂ ਨੂੰ ਅਪੀਲ ਇਹ ਹੈ ਵੀ ਨਸ਼ਿਆਂ ਤੋਂ ਦੂਰ ਰਵੇ, ਵੱਧ ਤੋਂ ਵੱਧ ਯੋਗਦਾਨ ਪਾਵੇ, ਜੋ ਤਾਂ ਕਿ ਲੋਕਾਂ ਦਾ ਭਲਾ ਹੋ ਸਕੇ।
ਇਸ ਤੋਂ ਪਹਿਲਾਂ ਵੀ ਕੈਂਪ ਲਾਇਆ ਸੀ?
ਨਹੀਂ, ਅਸੀਂ ਪਹਿਲੀ ਵਾਰ ਲਾ ਰਹੇ ਹਾਂ।
ਹਾਂ।